ਸਾਥੀਓ, ਜਿਹੜਾ ਆਪਣਾ ਹਰਜੋਤ ਬੈਂਸ ਦੀ ਕੋਠੀ ਅੱਗੇ ਘਿਰਾਓ ਰੱਖਿਆ ਹੋਇਆ ਸੀ ਪੱਚੀ ਤਰੀਕ ਦਾ, ਤਾਂ ਸਾਥੀਓ ਬਹੁਤ ਵਧੀਆ ਕੇਡਰ ਦਾ ਰਿਸਪੌਂਸ ਮਿਲਿਆ ਅੱਜ। ਤਾਂ ਤੁਸੀਂ ਘਰਾਂ 'ਚ ਬੈਠੇ ਹੋ, ਪਰ ਸਾਥੀਓ ਮਾਸਟਰ ਕੇਡਰ ਦੀ ਭਰਤੀ, ਲੈਕਚਰਰ ਦੀ ਭਰਤੀ, ਉਮਰ ਹੱਦ ਦੀ ਭਰਤੀ, ਇਹ ਆਪਣੀਆਂ ਮੰਗਾਂ ਹੈ, ਪਚਵੰਜਾ ਪਰਸੈਂਟ ਮੰਗ ਹੈ। ਜੇਕਰ ਆਪਾਂ ਘਰਾਂ 'ਚੋਂ ਬਾਹਰ ਨਾ ਨਿਕਲੇ ਤਾਂ ਸਰਕਾਰ ਬਿਲਕੁਲ ਆਪਾਂ ਨੂੰ ਅਣਗੌਲਿਆ ਕਰੇਗੀ। ਹੁਣ ਵੀ ਤੁਹਾਡੇ ਕੋਲ ਸਮਾਂ ਹੈ, ਘਰੋਂ ਬਾਹਰ ਨਿਕਲੋ। ਅਨੰਦਪੁਰ ਸਾਹਿਬ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਬਿਲਕੁਲ ਇਸ ਟਾਈਮ ਹੜ੍ਹ ਹੈ ਤੇ ਇਹ ਵੀ ਤੁਹਾਡੀ ਬਦੌਲਤ ਹੈ, ਤੁਸੀਂ ਘਰਾਂ ਦੇ ਵਿੱਚ ਬਿਲਕੁਲ ਬੈਠੇ ਹੋ। ਹੁਣ ਵੀ ਤੁਹਾਡੇ ਕੋਲ ਮੌਕਾ ਹੈ। ਸਰਕਾਰ ਸਿਰਫ ਛੇ ਤੋਂ ਸੱਤ ਮਹੀਨਿਆਂ ਦੀ ਤੁਹਾਡੇ ਕੋਲ ਮੌਜੂਦ ਹੈ। ਇਸ ਤੋਂ ਬਾਅਦ ਇਹ ਨਾ ਸਰਕਾਰ ਨੂੰ ਕਿਸੇ ਪੁੱਛਣਾ ਹੈ ਤੇ ਨਾ ਸਰਕਾਰ ਆਉਣੀ ਹੈ ਦੁਬਾਰਾ। ਤਾਂ ਸਾਥੀਓ, ਘਰਾਂ ਦੇ ਵਿੱਚ ਬੈਠੇ ਹੋ ਤੁਸੀਂ, ਬਿਲਕੁਲ ਹਰ ਬੰਦਾ ਸੋਸ਼ਲ ਮੀਡੀਆ ਤੇ ਅੱਜ ਵਾਲਾ ਧਰਨਾ ਹਾਈਲਾਈਟ ਕਰੇ ਜਿੱਥੇ ਵੀ ਕੋਈ ਬੈਠਾ ਹੈ। ਹੁਣ ਵੀ ਸਮਾਂ ਹੈ, ਹਰ ਸਾਥੀ ਆਪਣੇ ਆਪਣੇ ਪੇਜ ਤੇ ਫੋਟੋਆਂ ਧਰਨੇ ਦੀਆਂ ਜੋ ਵੀ ਤੁਹਾਡੇ ਤੱਕ ਪਹੁੰਚਦੀਆਂ, ਤਾਂ ਸਾਰੇ ਸਾਥੀ ਬਿਲਕੁਲ ਸ਼ੇਅਰ ਕਰਨਾ। ਧੰਨਵਾਦ।